Jagbani TV ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਵੀਰ ਜੱਲੋਵਾਲੇ ਵੱਲੋਂ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਕੈਲਗਰੀ ਦੇ ਵਿੱਚ United Field Hockey Club Calgary ਵੱਲੋਂ 8ਵਾਂ ਇੰਟਰਨੈਸ਼ਨਲ ਹਾਕੀ ਟੂਰਨਾਮੈਂਟ ਯਾਨੀ ਕਿ ਅਲਬਰਟਾ ਕੱਪ ਕਰਵਾਇਆ ਜਾ ਰਿਹਾ। ਮੁੱਖ ਕੰਮ ਕੀ ਹੁੰਦਾ ਜਾਣੀ ਇਸ ਜਿਹੜੀਆਂ ਆਪਣੀ ਜਿਹੜੀ ਤੁਹਾਡੀ ਟੀਮ ਆ, ਉਹਨਾਂ ਨੂੰ ਕਿਹੜੀ ਕੋਚਿੰਗ ਫਿਰ ਦਿੰਦੇ, ਕਿੱਦਾਂ ਦਿੰਦੇ ਆ? ਕਿਉਂਕਿ ਗਰਮੀਆਂ ਦੇ ਵਿੱਚ ਤਾਂ ਚਲੋ ਠੀਕ ਆ, ਸਰਦੀਆਂ ਦੇ ਵਿੱਚ ਫਿਰ ਕਿੱਦਾਂ ਟ੍ਰੇਨਿੰਗ ਦਿੰਦੇ ਆ?
ਮੇਰਾ ਕੰਮ ਜੀ ਇੱਥੇ ਬੱਚਿਆਂ ਨੂੰ ਕੋਚਿੰਗ ਦੇਣ ਦਾ ਕੰਮ ਹੈ ਜੀ।
ਹੂੰ ਹੂੰ
ਗਰਮੀਆਂ ਦੇ ਵਿੱਚ ਅਸੀਂ ਓਪਨ ਦੇ ਵਿੱਚ ਸਾਡੇ ਕੋਲ ਹੁੰਦੇ ਨੇ ਗਰਾਊਂਡ ਤੇ, ਖੈਰ ਮੈਂ ਉਹ ਵੀ ਗੱਲ ਕਰਦਾ, ਓਪਨ ਦੇ ਵਿੱਚ ਹੁੰਦੀਆਂ ਚੱਲਦੀਆਂ, ਅਤੇ ਇਹ ਸਰਦੀਆਂ ਦੇ ਵਿੱਚ ਅਸੀਂ ਇੰਡੋਰ ਇਸ ਏਜੰਸੀ ਕਰਦੇ ਹਾਂ।
ਹੂੰ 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 ਅੱਛਾ ਜੀ।
ਏਜੰਸੀ ਦੀ ਸਾਨੂੰ ਬੁਕਿੰਗ ਕਰਾਉਣੀ ਪੈਂਦੀ ਹੈ, ਇਹ ਪੇ ਕਰਨਾ ਪੈਂਦਾ ਸਾਨੂੰ, ਪੇ ਕਰਨਾ ਪੈਂਦਾ, ਕਿਉਂਕਿ ਇੱਥੇ ਸਰਦੀਆਂ ਦੇ ਲਈ ਕੋਈ ਵੀ ਹੈ ਨਹੀਂ ਚੰਗਾ।
ਜੀ ਜੀ।
ਪੂਰੀ ਗਰਾਊਂਡ ਇਹ ਵੀ ਨਹੀਂ ਹੈਗੀ, ਛੋਟੀਆਂ ਗਰਾਊਂਡਾਂ ਨੇ।
ਹੂੰ ਹੂੰ
ਇਸ ਕਰਕੇ 7 ਪਲੇਅਰ ਹੀ ਖੇਡ ਸਕਦੇ ਨੇ, 11 ਨਹੀਂ ਖੇਡ ਸਕਦੇ ਇਹਦੇ ਵਿੱਚ ਹੈਗੇ।
ਅੱਛਾ।
ਓਪਨ ਦੇ ਵਿੱਚ 11 ਖੇਡ ਸਕਦੇ ਹੁੰਦੇ ਨੇ ਉਹ।
ਹੂੰ ਮੇਰੀ ਨੌਲੇਜ 'ਚ ਵਾਧਾ ਕਰੋ ਵੀ ਇੱਕ ਟੀਮ ਦੇ ਵਿੱਚ ਕਿੰਨੇ ਖਿਡਾਰੀ ਹੁੰਦੇ ਨੇ?
11 ਪਲੇਅਰ ਹੁੰਦੇ ਨੇ ਜੀ, ਹੋਣੇ ਹੁੰਦੇ ਨੇ ਆਮ ਨਾਰਮਲੀ, ਪਰ ਇਹਦੇ ਇੰਡੋਰ ਦੇ ਵਿੱਚ 7 ਪਲੇਅਰ ਖੇਡਦੇ ਨੇ, ਬਾਕੀ ਆਪਣੇ ਸਪੇਅਰ ਹੁੰਦੇ ਨੇ ਉਹਨਾਂ ਦੇ ਚੱਲਦੇ ਨੇ।
ਹੂੰ ਹੂੰ ਜੀ ਜੀ ਜੀ। ਅਖੀਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਨੇ?
ਮੈਂ ਅਖੀਰ ਦੇ ਵਿੱਚ ਇਹੀ ਕਰਨਾ ਚਾਹੁੰਦਾ ਜੀ, ਇਹ ਟੂਰਨਾਮੈਂਟ ਇੱਕ ਬਹੁਤ ਵਧੀਆ ਹੋ ਕੇ ਅੱਜ ਨਿਬੜਨ ਜਾ ਰਿਹਾ। ਹੁਣ ਫਾਈਨਲ ਦੇ ਸਟੇਜ ਆ ਅਤੇ U13 ਦਾ ਫਾਈਨਲ ਹੋ ਚੁੱਕਿਆ, ਕੈਲਗਰੀ ਯੂਨਾਈਟਿਡ ਨੇ ਜਿੱਤਿਆ।
ਹੂੰ ਹੂੰ
U16 ਦਾ ਫਾਈਨਲ ਹੋ ਚੁੱਕਿਆ, ਉਹਦੇ ਵਿੱਚ ਵੀ ਯੂਨਾਈਟਿਡ ਕੈਲਗਰੀ ਪਹਿਲੇ ਨੰਬਰ 'ਤੇ ਆਈ ਹੈ, ਬਰੈਂਪਟਨ ਦੂਜੇ 'ਤੇ ਆਈ ਹੈ।
ਜੀ
ਹੁਣ 40 ਪਲੱਸ ਦਾ ਹੋਣਾ ਜੀ। ਉਸ ਤੋਂ ਬਾਅਦ ਜਿਹੜਾ ਯੰਗ ਬੱਚੇ ਜਿਹੜੇ ਸੀਨੀਅਰ ਨੇ 40 ਤੋਂ ਘੱਟ ਵਾਲੇ, ਉਹਨਾਂ ਦਾ ਫਾਈਨਲ ਮੈਚ ਹੋਣਾ ਯੂਨਾਈਟਿਡ ਤੇ ਸਰੀ ਲਾਇਨ ਦੇ ਦਰਮਿਆਨ ਹੋਣ ਲੱਗਿਆ ਜੀ।
ਜੀ।
ਉਹ ਵੀ ਮੈਚ ਬਹੁਤ ਵਧੀਆ ਹੋਏਗਾ।
ਕਮਲ ਜੀ, ਸਭ ਤੋਂ ਪਹਿਲਾਂ jagbani ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਜਿਹੜਾ ਤੁਸੀਂ ਆਪਣਾ ਟਾਈਮ ਕੱਢਿਆ ਤੇ ਸਾਡਾ ਇਹ ਟੂਰਨਾਮੈਂਟ ਨੂੰ ਕਵਰ ਕਰਨ ਲਈ ਇੱਥੇ ਪਹੁੰਚੇ। ਬਹੁਤ ਬਹੁਤ thanks.
ਜੀ ਜੀ। ਅੱਛਾ, ਮੇਰੀ ਨੌਲੇਜ 'ਚ ਵਾਧਾ ਕਰਿਓ ਵੀ ਇਹ ਇੰਟਰਨੈਸ਼ਨਲ ਜਿਹੜਾ ਹਾਕੀ ਟੂਰਨਾਮੈਂਟ ਤੁਸੀਂ ਕਰਵਾ ਰਹੇ ਹੋ, ਇਹ ਪਹਿਲੀ ਵਾਰੀ ਕਰਵਾ ਰਹੇ ਹੋ?
ਇਹ ਇੰਟਰਨੈਸ਼ਨਲ ਕੈਲਗਰੀ 'ਚ ਪਹਿਲੀ ਵਾਰ ਇੰਟਰਨੈਸ਼ਨਲ ਟੂਰਨਾਮੈਂਟ ਹੋਇਆ ਜਿਹਦੇ 'ਚ ਮੈਕਸੀਕੋ, US ਦੀਆਂ ਟੀਮਾਂ ਪਹੁੰਚੀਆਂ। ਨਹੀਂ ਤਾਂ ਮੋਸਟਲੀ ਇਹ ਲੋਕਲ ਟੀਮਾਂ ਹੀ ਹੁੰਦੀਆਂ ਮੋਸਟਲੀ ਕੈਨੇਡਾ ਦੀਆਂ। ਇਹ ਫਸਟ ਟਾਈਮ ਹੋਇਆ ਕੈਲਗਰੀ 'ਚ ਇਹਨੂੰ ਇੰਟਰਨੈਸ਼ਨਲ ਦਾ ਰੂਪ ਦਿੱਤਾ ਗਿਆ।
ਅੱਛਾ ਜੀ। ਆਪਣੀਆਂ ਲੋਕਲ ਜਿਹੜੇ ਤੁਸੀਂ ਲੋਕਲ ਦੀ ਗੱਲ ਕੀਤੀ, ਕਿੰਨੇ ਕਲੱਬ ਆ ਇੱਥੇ ਕੈਲਗਰੀ ਦੇ ਵਿੱਚ ਆਪਣੇ ਭਾਈਚਾਰੇ ਦੇ?
ਕੈਲਗਰੀ 'ਚ ਇਸ ਵਕਤ I think 6 club ਦੇ ਕਰੀਬ ਆਪਣੇ ਕੈਲਗਰੀ ਦੇ ਵਿੱਚ ਹੈਗੇ ਆ।
ਅੱਛਾ ਜੀ।
ਯਾ
ਤੇ ਆਪਣੇ ਜਿਹੜੇ ਕਲੱਬ ਸਾਰੇ ਇਸ ਟੂਰਨਾਮੈਂਟ 'ਚ ਭਾਗ ਲੈ ਰਹੇ ਆ?
ਮੋਸਟਲੀ ਸਾਰੇ ਕਲੱਬ ਆ ਰਹੇ, ਪਰ ਇੱਕ ਦੋ ਕਲੱਬ ਤੋਂ ਛੱਡ ਕੇ ਜਿਹੜੇ ਨਹੀਂ ਖੇਡ ਸਕੇ ਜਾਂ ਉਹਨਾਂ ਦੇ ਕੋਈ ਆਪਣੇ ਪਰਸਨਲ ਰੀਜ਼ਨ ਸੀਗੇ ਤੇ ਉਹ ਨਹੀਂ ਪਹੁੰਚ ਸਕੇ।
ਅੱਛਾ ਜੀ। ਉਹ ਕੀ ਖਾਸ ਵਜ੍ਹਾ ਬਣੀ ਜੀ?
ਕਈ ਵਾਰ ਉਹਨਾਂ ਦੇ ਪਲੇਅਰ ਵਗੈਰਾ ਇੱਧਰ ਉੱਧਰ ਗਏ ਹੁੰਦੇ ਆ ਜਾਂ ਕੋਈ ਉਹਨਾਂ ਕੋਲ ਟਾਈਮ ਨਹੀਂ ਹੁੰਦਾ, ਸਕੈਜੂਅਲ 'ਚ ਨਹੀਂ ਆਉਂਦਾ ਤੇ ਫਿਰ ਉਹ ਨਹੀਂ ਖੇਡ ਸਕਦੇ, ਰਾਈਟ?
ਜੀ ਜੀ। ਹੂੰ ਹੂੰ ਹੂੰ।
ਜਾਂ ਇਹੋ ਜਿਹੇ ਰੀਜ਼ਨ।
ਅੱਛਾ, ਨਾਲ ਮੈਨੂੰ ਦੱਸਿਓ ਵੀ ਜਿੱਦਾਂ ਹੁਣ ਤੁਸੀਂ ਦੱਸਿਆ ਵੀ ਇਹ ਤੁਹਾਡਾ ਇੰਟਰਨੈਸ਼ਨਲ ਆ, ਬਾਹਰੋਂ ਟੀਮਾਂ ਆਈਆਂ, US ਤੋਂ ਆਈਆਂ, ਇਹਨਾਂ ਦਾ ਫਿਰ ਜਿਹੜਾ ਟਰਾਂਸਪੋਰਟ ਦਾ, ਜਿਹੜੇ ਖਰਚੇ ਆ, ਰਹਿਣ ਸਹਿਣ ਦਾ, ਉਹ ਕਿੱਦਾਂ ਫਿਰ ਮੈਨੇਜ ਕਰਦੇ ਹੋ?
ਅਸੀਂ ਇਹਨੂੰ ਸਾਰੇ thanks ਕਰਨਾ ਚਾਹਾਂਗੇ ਸਾਰੇ ਕੈਲਗਰੀ ਨਿਵਾਸੀ ਜਿੰਨੇ ਸਾਡੇ ਸਪਾਂਸਰ ਆ।
ਹੂੰ ਹੂੰ
ਸੋ ਇਹ ਸਪਾਂਸਰ ਸਾਨੂੰ ਬਹੁਤ ਸਪੋਰਟ ਕਰਦੇ, ਜਿਹੜੇ ਹਾਕੀ ਦੇ ਪ੍ਰੇਮੀ ਆ, ਜਿਹੜੇ ਖੇਡਾਂ ਨੂੰ ਲਾਈਕ ਕਰਦੇ, ਖੇਡਾਂ ਨੂੰ ਉਤਸ਼ਾਹਿਤ ਕਰਨਾ ਚਾਹੁੰਦੇ ਆ ਜਾਂ ਬੱਚਿਆਂ ਵਾਸਤੇ, ਉਹ ਸਾਨੂੰ ਸਪੋਰਟ ਕਰਦੇ ਆ ਫਾਈਨੈਂਸ਼ੀਅਲੀ।
ਹੂੰ ਹੂੰ ਜੀ ਜੀ।
ਸੋ ਉਹ ਅਸੀਂ ਉਹਨਾਂ ਸਪਾਂਸਰਸ ਤੋਂ ਪੈਸੇ ਇਕੱਠੇ ਕਰਕੇ ਤਾਂ ਫਿਰ ਇਹ ਸਾਰੇ ਅਸੀਂ ਖਰਚੇ ਪੂਰੇ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਟੀਮਾਂ ਤੋਂ ਬਾਹਰ ਆਉਣ ਦੀਆਂ ਜਿਹੜੀਆਂ ਟਿਕਟ ਵਗੈਰਾ, ਇਹਨਾਂ ਦਾ ਰਹਿਣ ਸਹਿਣ ਦਾ, ਹੋਟਲ ਦੇ ਵਿੱਚ ਸਾਰੇ ਰੂਮਸ ਵਗੈਰਾ ਪਹਿਲਾਂ ਹੀ ਅਸੀਂ ਬੁੱਕ ਕਰਕੇ ਰੱਖਦੇ ਹਾਂ ਅਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਉਹਨਾਂ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਅਸੀਂ ਕਰਦੇ ਹਾਂ। ਈਵਨ ਉਹਨਾਂ ਦੇ ਹੋਟਲ ਤੋਂ ਇੱਥੇ ਗਰਾਊਂਡ ਤੱਕ ਲਿਆਉਣ ਦਾ, ਛੱਡਣ ਦਾ, ਰਾਈਡ ਵਗੈਰਾ ਵੀ ਅਸੀਂ ਅਰੇਂਜ ਕਰਕੇ ਦਿੰਦੇ ਹਾਂ।
ਅੱਛਾ ਜੀ। ਅੱਛਾ, ਨਾਲ ਦੀ ਨਾਲ ਮੈਨੂੰ ਦੱਸਿਓ ਵੀ ਟੂਰਨਾਮੈਂਟ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ, ਮਤਲਬ ਮੈਂ ਦੇਖਿਆ ਵੀ ਭੰਗੜਾ, ਗਿੱਧਾ ਸ਼ਾਇਦ, ਉਹ ਹੋਰ ਕੀ ਕੀ ਕਰਵਾਇਆ ਗਿਆ?
ਅਸੀਂ ਕੋਸ਼ਿਸ਼ ਕਰਦੇ ਹਾਂ ਜਿੰਨਾ ਮੈਕਸੀਮਮ ਲੋਕਾਂ ਨੂੰ ਇਹ 'ਚ ਐਂਟਰਟੇਨਮੈਂਟ ਕੀਤਾ ਜਾਵੇ, ਜਾਂ ਜਿਹੜੇ ਹੁਣ ਸਾਡੇ ਇੱਥੇ ਗੇਮਾਂ ਵੇਖਣ ਆਉਂਦੇ ਆ, ਇਕੱਲੀ ਹਾਕੀ ਨਾ ਦੇਖਣ, ਉਸ ਦੇ ਨਾਲ ਨਾਲ ਜੋ ਵੀ ਅਸੀਂ ਐਡ ਕਰ ਸਕਦੇ ਹਾਂ, ਜਿਵੇਂ ਅਸੀਂ ਇੱਕ ਰੇਸ ਐਡ ਕੀਤੀ U10, U5 and ਨਾਲ ਰੱਸਾ ਕਸ਼ੀ ਦਾ ਮੈਚ, ਉਹ ਮੁਕਾਬਲੇ ਉਹ ਵੀ ਕਰਵਾਏ ਗਏ। ਸੀਪ ਦੇ ਸੀ, ਜਿੱਦਾਂ ਆਪਣੇ ਬਜ਼ੁਰਗ ਪੁਰਾਣੇ ਸੀਪ ਲਾਈਕ ਕਰਦੇ ਸੀ, ਇੱਕ ਉਹਨਾਂ ਦਾ ਵੀ ਐਂਟਰਟੇਨਮੈਂਟ ਦਾ ਸਾਧਨ ਬਣਿਆ, ਸੀਪ ਵੀ ਅਸੀਂ ਐਡ ਕੀਤੀ ਇਹਦੇ ਵਿੱਚ।
ਜੀ।
ਹਾਂਜੀ।
ਅੱਛਾ, ਤੇ ਫਿਊਚਰ ਦੇ ਵਿੱਚ ਇਹ ਫਿਰ ਜਿਹੜਾ ਇੰਟਰਨੈਸ਼ਨਲ ਪੱਧਰ ਤੇ ਤੁਸੀਂ ਕੀਤਾ ਇਸ ਵਾਰ, ਤੇ ਹਰ ਈਅਰ ਫਿਰ ਹੋਇਆ ਕਰੇਗਾ ਜੀ?
ਕੋਸ਼ਿਸ਼ ਕਰਾਂਗੇ ਹਰ ਸਾਲ ਹੀ ਇਹਨੂੰ ਕੰਟੀਨਿਊ ਕਰਾਂਗੇ ਵੀ ਹਰ ਸਾਲ ਹੀ ਅਸੀਂ ਇਹਨੂੰ ਇੰਟਰਨੈਸ਼ਨਲ ਲੈਵਲ 'ਤੇ ਕਰਾਈਏ, ਜਿਵੇਂ ਐਰਕਾ ਮੈਕਸੀਕੋ 'ਤੇ ਇਹ ਆ ਗਈਆਂ ਅਤੇ ਅਗਲੇ ਸਾਲ ਵੀ ਇਸ ਤਰ੍ਹਾਂ ਇਸ ਤੋਂ ਵੱਧ ਟੀਮਾਂ ਲਿਆਉਣ ਦਾ ਸਾਡਾ ਪਲੈਨ ਆ।
ਹੂੰ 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 ਤੇ ਜਾਂਦੇ ਜਾਂਦੇ ਜਿਹੜੇ ਆਪਣੇ ਮਾਪੇ ਆ, ਜਿਹੜੇ ਬੱਚਿਆਂ ਨੂੰ ਇਸ ਖੇਡ ਵੱਲ ਜੋੜਨਾ ਚਾਹੁੰਦੇ, ਤੁਹਾਡਾ ਮੁੱਖ ਮੋਟਿਵ ਕੀ ਆ?
ਦੇਖੋ, ਆਪਾਂ ਅੱਜ ਕੱਲ੍ਹ ਇਹ ਤਾਂ ਆਮ ਹੀ ਸੁਣਨ ਨੂੰ ਤੁਹਾਨੂੰ ਮਿਲਦਾ ਹੋਵੇਗਾ ਵੀ ਇਹ ਡਰੱਗਸ ਬਹੁਤ ਆ ਗਿਆ ਆਪਣੇ ਸੁਸਾਇਟੀ ਦੇ ਵਿੱਚ ਜਾਂ ਬਾਕੀ ਕੰਟਰੀਜ਼ ਦੇ ਵਿੱਚ ਵੀ, ਸਾਰੇ ਪੂਰੇ ਕੈਨੇਡਾ ਦੇ ਵਿੱਚ ਜਾਂ ਇੰਡੀਆ 'ਚ ਵੀ ਆਪਾਂ ਸੁਣਦੇ ਇਹੀ, ਜਿਹਨੂੰ ਜਿਹਦੇ ਨਾਲ ਵੀ ਗੱਲ ਕਰੋਗੇ ਡਰੱਗਸ ਹੋ ਗਿਆ, ਡਰੱਗਸ ਹੋ ਗਿਆ।
ਹੂੰ ਹੂੰ
ਪਰ ਉਹ ਡਰੱਗਸ ਤੋਂ ਬਿਨਾਂ ਇੱਕ ਅੱਜ ਕੱਲ੍ਹ ਜਿਹੜਾ ਮੈਂ ਸਮਝਦਾ ਜਿਹੜਾ ਸਕਰੀਨ ਟਾਈਮ, ਫੋਨ 'ਤੇ ਜਿਹੜੇ ਬੱਚੇ ਅੱਜ ਕੱਲ੍ਹ ਗੇਮਾਂ ਖੇਡਦੇ ਆ, ਉਹ ਮੈਨੂੰ ਇਹ ਲੱਗਦਾ ਹੈ ਵੀ ਉਹ ਡਰੱਗਸ ਨਾਲੋਂ ਵੀ ਡੇਂਜਰਸ ਆ, ਕਿਉਂਕਿ ਕਿਸੇ ਵੀ ਤੁਸੀਂ ਹੁਣ ਵੇਖ ਲਓ, ਬੱਚੇ ਛੋਟੇ ਹੁੰਦੇ ਤੋਂ ਹੀ ਫੋਨ ਫੜ ਲੈਂਦੇ ਆ, ਛੱਡਦੇ ਨਹੀਂ।
ਹੂੰ
ਉਹਦਾ ਰੀਜ਼ਨ ਇਹ ਆ, ਹੁਣ ਪੁਰਾਣਾ ਸੋਸ਼ਲ ਲਾਈਫ ਹੁੰਦੀ ਸੀ, ਲੋਕ ਬਾਹਰ ਖੇਡਦੇ ਸੀ, ਕੋਈ ਪੇਂਡੂ ਗੇਮਾਂ ਹੁੰਦੀਆਂ ਸੀ, ਰਾਈਟ?
ਹੂੰ ਹੂੰ
ਸੋ ਇਕੱਠੇ ਹੋ ਕੇ ਖੇਡਦੇ ਸੀ। ਅੱਜ ਕੱਲ੍ਹ ਫੋਨ ਆ ਗਿਆ ਅਤੇ ਇਹਨਾਂ ਦਾ ਫਰੈਂਡ ਸਰਕਲ ਘੱਟ ਗਿਆ।
ਹੂੰ ਹੂੰ
ਸੋ ਉਹਦਾ ਰੀਜ਼ਨ ਉਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ ਬੱਚਿਆਂ ਨੂੰ। ਪੇਰੈਂਟਸ ਨੂੰ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਇਸ ਮੰਚ ਤੋਂ ਵੀ ਉਹਨਾਂ ਨੂੰ ਬੱਚਿਆਂ ਨੂੰ ਕੋਈ ਵੀ ਕਿਸੇ ਵੀ ਗੇਮ, ਜ਼ਰੂਰੀ ਨਹੀਂ ਹਾਕੀ ਹੈ, ਕਿਸੇ ਵੀ ਗੇਮ ਦੇ ਵਿੱਚ ਉਹਨਾਂ ਦਾ ਇੰਟਰਸਟ ਬਣਾਓ ਤਾਂ ਕਿ ਉਹ ਗਰਾਊਂਡ ਨਾਲ ਜੁੜਨ ਅਤੇ ਉਹਨਾਂ ਦਾ ਇੰਟਰਸਟ ਬਣੇ ਅਤੇ ਉਹ ਸਕਰੀਨ ਟਾਈਮ ਤੋਂ ਘੱਟ ਕੀਤਾ ਜਾ ਸਕੇ ਉਹਨਾਂ ਦਾ ਅਤੇ ਉਹਨਾਂ ਨੂੰ ਫਿਜ਼ੀਕਲ ਫਿੱਟ ਕੀਤਾ ਜਾਵੇ।
ਹੂੰ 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 ਜੀ ਜੀ ਜੀ। ਤੇ ਮੈਨੂੰ ਦੱਸੋ ਜਾਂਦੇ ਜਾਂਦੇ ਵੀ ਇਨਾਮ ਕਿਹੜੇ ਕਿਹੜੇ ਰੱਖਿਆ, ਜਿਹੜੇ ਬੈਸਟ ਪਲੇਅਰ ਰਹੇ ਆ ਜਾਂ ਜਿਹੜੀ ਟੀਮ ਜੇਤੂ ਰਹਿਣੀ ਆ, ਉਹਨਾਂ ਦੇ ਲਈ ਇਨਾਮ ਕਿਹੜੇ ਕਿਹੜੇ ਨੇ?
ਇਹਦੇ ਵਿੱਚ ਅਸੀਂ ਕੈਸ਼ ਪ੍ਰਾਈਜ਼ ਵੀ ਰੱਖਦੇ ਹਾਂ, ਵਿਨਰ, ਰਨਰ ਅਪ, ਤਾਂ ਇਸ ਦੇ ਨਾਲ ਮੈਡਲਸ, ਟਰੋਫੀਜ਼, ਇਹ ਸਾਰਾ ਕੁਛ ਹੀ ਅਸੀਂ ਉਹਨਾਂ ਦਾ ਅਰੇਂਜ ਕੀਤਾ ਹੁੰਦਾ। ਕੈਸ਼ ਪ੍ਰਾਈਜ਼ ਵੀ ਦਿੱਤਾ ਜਾਂਦਾ ਕਿਉਂਕਿ ਸਾਰੇ ਇੱਥੇ ਆਉਂਦੇ ਆ ਅਤੇ ਫਿਰ ਉਹਨਾਂ ਨੂੰ ਕੁਛ ਨਾ ਕੁਛ ਹੈਲਪ ਵੀ ਹੋਣੀ ਚਾਹੀਦੀ ਆ। ਆਪਣਾ ਟਾਈਮ ਛੱਡ ਕੇ ਆਉਂਦੇ ਆ, ਕੁਛ ਨਾ ਕੁਛ ਉਹਨਾਂ ਨੂੰ ਹੋਵੇ ਵੀ ਸਾਨੂੰ ਸਾਡਾ ਫਿਜ਼ੀਕਲੀ ਉਹ ਫਾਈਨੈਂਸ਼ੀਅਲੀ ਸਪੋਰਟ ਹੋ ਜਾਣੀ ਆ, ਤਾਂ ਫਿਰ ਉਹ ਵੀ ਟਾਈਮ ਕੱਢ ਕੇ ਆਉਂਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕੈਨੇਡਾ ਦੇ ਵਿੱਚ ਇੱਥੋਂ ਟਾਈਮ ਹੀ ਦੀ ਵੈਲਿਊ ਬਹੁਤ ਆ।
ਹੂੰ ਹੂੰ ਜੀ ਜੀ ਹੂੰ ਹੂੰ
ਸੋ ਇੱਥੋਂ ਇੱਕ ਦਿਨ ਵੀ ਮਿਸ ਕਰਨਾ ਔਖਾ ਹੋ ਜਾਂਦਾ ਅਤੇ ਇਹ ਟੀਮਾਂ 4 ਦਿਨ ਤੋਂ ਇੱਥੇ ਆ ਕੇ ਆਪਣਾ ਟਾਈਮ ਵੇਸਟ ਕਰਦੀਆਂ, ਪਰ ਉਹਨਾਂ ਨੂੰ ਤਾਂ ਅਸੀਂ ਥੋੜ੍ਹਾ ਬਹੁਤ ਹੌਸਲਾ ਅਫਜ਼ਾਈ ਕਰਦੇ ਹਾਂ ਵੀ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਕਵਰ।
ਜੀ ਜੀ। ਸੋ ਇਹ ਤੁਹਾਡਾ 3 ਦਿਨ ਦਾ ਟੂਰਨਾਮੈਂਟ ਸੀ?
ਇਹ ਹਾਂਜੀ, ਇਹ ਫਰਾਈਡੇ ਤੋਂ ਸ਼ੁਰੂ ਹੋਇਆ ਸੀ ਅਤੇ ਇਹ ਸੰਡੇ, ਹੁਣ ਅੱਜ ਸਮਾਪਤੀ, ਹੁਣ ਬਸ ਫਾਈਨਲ ਮੈਚ ਚੱਲ ਰਿਹਾ ਸਰੀ ਲਾਇਨ ਯੂਨਾਈਟਿਡ ਕਲੱਬ ਦੇ ਕੈਲਗਰੀ ਦੇ ਵਿੱਚ।
ਹੂੰ ਹੂੰ ਜੀ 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 ਜੀ। ਸੋ ਬੜੀ ਮਿਹਰਬਾਨੀ ਜੀ, ਤੁਸੀਂ ਇੰਨੀ ਜਾਣਕਾਰੀ ਸਾਂਝੀ ਕੀਤੀ।
ਸੋ ਅੱਜ ਫਾਈਨਲ ਡੇ ਸੀਗਾ ਤੇ ਹੁਣੇ ਹੁਣੇ ਆਪਾਂ ਫਾਈਨਲ ਖਤਮ ਹੋਇਆ ਜੋ ਮੈਨਸ ਲੈਵਲ ਦਾ, ਜਿਹਦੇ ਵਿੱਚ ਸੁਰਿੰਦਰ ਲਾਇਨ ਫਸਟ ਰਹੀ ਆ ਤੇ United Field Hockey Club second ਰਹੀ ਆ।
ਹੂੰ ਹੂੰ ਜੀ ਜੀ ਜੀ।
ਹਾਂਜੀ।
ਥੋੜ੍ਹਾ ਜਿਹਾ ਵੇਰਵਾ ਦੇ ਦਿਓ ਵੀ ਇਹਨਾਂ ਨੂੰ ਜਿਹੜੇ ਇਨਾਮ ਕਿਹੜੇ ਕਿਹੜੇ ਦਿੱਤੇ ਨੇ ਔਰ ਜਿਹੜੇ ਬੈਸਟ ਪਲੇਅਰ ਰਹੇ ਆ ਉਹਨਾਂ ਨੂੰ ਕੀ ਇਨਾਮ ਦਿੱਤਾ?
ਸੋ ਜਿਵੇਂ ਆਪਣੇ ਕੋਲ ਤਿੰਨ ਤਰ੍ਹਾਂ ਦੀਆਂ ਕੈਟਾਗਰੀਆਂ ਸੀਗੀਆਂ ਬੱਚਿਆਂ ਦੇ ਵਿੱਚ, U10, U13 and U16, ਤੇ ਇਹਦੇ ਇਲਾਵਾ ਜੇ ਦੋ ਸੀਗੀਆਂ ਕੈਟਾਗਰੀਆਂ ਆਪਣੇ ਮੈਨਸ ਵਿੱਚ 40 ਪਲੱਸ ਤੇ ਜੋ ਮੈਨਸ ਦਾ ਮੇਨ ਸੀਗਾ, ਜੋ ਪ੍ਰੀਮੀਅਰ ਡਿਵੀਜ਼ਨ ਸੀਗਾ, ਤੇ ਉਹ ਸੀਗੀਆਂ।
ਹੂੰ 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 ਹੂੰ
ਇਹਦੇ ਪੰਜਾਂ ਜਿਹੜੀਆਂ ਟੀਮਾਂ ਨੇ, ਇਹਨਾਂ ਨੂੰ ਆਪਾਂ ਮੈਡਲ, ਟਰਾਫੀਆਂ ਦੇ ਨਾਲ ਨਾਲ ਕੈਸ਼ ਪ੍ਰਾਈਜ਼ ਵੀ ਦਿੱਤੇ ਆ। ਸੋ ਇਹ ਤੋਂ ਬਿਨਾਂ ਸਾਡੇ ਕੋਲ ਤਾਂ ਸ਼ੀਪ ਜੇ ਸੀਗੀ, ਉਹਦੇ ਵਿੱਚ ਵੀ ਅਸੀਂ ਚਾਰ ਪ੍ਰਾਈਜ਼ ਦਿੱਤੇ ਆ, 500, 300, 200 ਤੇ 100।
ਹੂੰ ਹੂੰ ਜੀ ਜੀ।
ਤੇ ਰੱਸਾਕਸ਼ੀ ਦੀ ਟੀਮ ਸੀਗੀ, ਉਹਦੇ ਵਿੱਚ ਕੈਸ਼ ਪ੍ਰਾਈਜ਼, ਮੈਡਲ ਤੇ ਨਾਲ ਟਰਾਫੀਆਂ ਉਹਨਾਂ ਨੂੰ ਵੀ ਦਿੱਤੀਆਂ ਨੇ।
ਹੂੰ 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 ਹੂੰ
ਇਹਦੇ ਨਾਲ ਬੱਚੇ ਜੋ ਆਪਾਂ 50 ਤੇ 50 ਮੀਟਰ ਰੇਸ ਕਰਾਈ ਸੀ, ਜਿਹਦੇ ਵਿੱਚ ਅੰਡਰ 5 ਤੇ ਅੰਡਰ 10, ਉਹਨਾਂ ਬੱਚਿਆਂ ਨੂੰ ਵੀ ਆਪਾਂ ਮੈਡਲ ਦੇ ਕੇ ਸਨਮਾਨਿਤ ਕੀਤਾ ਵਾ।
ਹੂੰ ਹੂੰ
ਸੋ ਇਹ 4 ਦਿਨਾਂ ਦਾ ਟੂਰਨਾਮੈਂਟ ਜੋ ਕੈਲਗਰੀ ਦੇ ਵਿੱਚ ਪਹਿਲਾ ਅੰਤਰਰਾਸ਼ਟਰੀ ਟੂਰਨਾਮੈਂਟ ਸੀ, ਜਿਹਦੇ ਵਿੱਚ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਮੈਕਸੀਕੋ, USA ਤੇ ਆਲ ਓਵਰ ਕੈਨੇਡਾ ਤੋਂ ਟੀਮਾਂ ਆਈਆਂ ਸੀ, ਤੇ ਇਹਦੀ ਸਮਾਪਤੀ ਹੋਈ ਆ।
ਜੀ ਜੀ।
ਤੇ ਬਹੁਤ ਮੈਚ ਜਿਹੜਾ ਫਾਈਨਲ ਮੈਚ ਵੀ ਸੀ, ਬਹੁਤ ਰੋਮਾਂਚਕ ਰਿਹਾ, ਜਿਹੜਾ 4-3 ਦੇ ਮੁਕਾਬਲੇ ਸੁਰਿੰਦਰ ਲਾਇਨ ਨੇ ਜਿੱਤਿਆ ਜੀ।
ਹੂੰ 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 ਜਿੱਦਾਂ ਕੋਚ ਸਾਹਿਬ ਹੁਣਾਂ ਨੇ ਦੱਸਿਆ ਵੀ ਇਹ ਇੰਟਰਨੈਸ਼ਨਲ ਪੱਧਰ ਤੇ ਤੁਸੀਂ ਪਹਿਲੀ ਵਾਰੀ ਕਰਵਾਇਆ, ਤੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਮਤਲਬ ਆਈ ਮੀਨ ਟੂ ਸੇ ਵੀ ਹਰ ਸਾਲ ਹੋਵੇਗਾ?
ਹਾਂਜੀ, ਆਪਣਾ ਟੂਰਨਾਮੈਂਟ ਮੋਸਟਲੀ ਪਿਛਲੇ 8 ਸਾਲਾਂ ਤੋਂ ਹਰ ਇੱਕ ਸਾਲ ਹੀ ਹੋ ਰਿਹਾ ਵਾ ਤੇ ਅਗਲੇ ਸਾਲ ਵੀ ਆਪਾਂ ਮਈ ਦੇ ਵਿੱਚ ਹੀ ਟੂਰਨਾਮੈਂਟ ਕਰਾਵਾਂਗੇ।
ਹੂੰ ਹੂੰ
ਜਦੋਂ ਸਾਨੂੰ ਡੇਟਾਂ ਕਨਫਰਮ ਹੋ ਗਈਆਂ, ਅਸੀਂ ਡੇਟਾਂ ਕਰਾਂਗੇ। ਤੇ ਸਾਡਾ ਮੋਸਟਲੀ ਟੂਰਨਾਮੈਂਟ ਪਿਛਲੇ 3-4 ਸਾਲਾਂ ਤੋਂ ਮਈ ਦੇ ਵਿੱਚ ਹੀ ਹੁੰਦਾ ਵਾ।
ਜੀ ਜੀ।
ਤੇ ਆਪਾਂ ਇੱਕ ਸਾਨੂੰ ਖੁਸ਼ੀ ਵੀ ਆ ਕਿ ਜਿੰਨੇ ਸਾਡੇ ਨਾਲ ਸਪਾਂਸਰ ਜੁੜੇ ਆ, ਸਾਰੇ ਜੁੜੇ ਆ, ਤੇ ਉਹਦੇ ਕਰਕੇ ਅਸੀਂ ਜਿਵੇਂ ਹੁਣ ਆਪਾਂ ਦਿਨ ਬਾਏ ਦਿਨ 2018 ਤੋਂ ਅਸੀਂ 17 ਤੋਂ ਸਟਾਰਟ ਕੀਤਾ ਸੀ ਬੱਚਿਆਂ ਦੇ ਲੈਵਲ, ਹਰ ਇੱਕ ਸਾਲ ਅਸੀਂ ਲੈਵਲ ਵਧਾਉਂਦੇ ਜਾਂਦੇ ਹਾਂ। ਇਸ ਸਾਲ ਅਸੀਂ ਤਿੰਨ ਦੇਸ਼ਾਂ ਤੋਂ ਟੀਮਾਂ ਸੱਦੀਆਂ ਨੇ ਤੇ ਆਪਣੇ ਕੋਲ ਘੱਟੋ ਘੱਟ ਪੰਜ ਡਿਵੀਜ਼ਨ ਦੇ ਵਿੱਚ 28 ਟੀਮਾਂ ਸੀਗੀਆਂ ਤੇ ਨਾਲ ਨਾਲ 32 ਆਪਣੇ ਕੋਲ ਤਾਂਸ਼ੀਪ ਦੀਆਂ ਟੀਮਾਂ ਸੀ, 6 ਆਪਣੇ ਕੋਲ ਰੱਸਾਕਸ਼ੀ ਦੀਆਂ ਸੀ ਤੇ ਬੱਚਿਆਂ ਦੀਆਂ ਰੇਸਾਂ ਸੀਗੀਆਂ। ਸੋ ਐਤਕੀ ਬਹੁਤ ਵੱਡੇ ਪੱਧਰ ਤੇ ਕਰਵਾਇਆ ਵਾ ਤੇ ਤਾਂ ਹੀ ਆਪਾਂ ਦੇਖ ਰਹੇ ਹਾਂ ਕਿ ਅੱਗੇ ਸਾਡਾ ਟੂਰਨਾਮੈਂਟ 3-4 ਵਜੇ ਖਤਮ ਹੋ ਜਾਂਦਾ ਤੇ ਟੂਰਨਾਮੈਂਟ ਖਤਮ ਵੀ ਅੱਜ 8-9 ਵਜੇ ਤੱਕ ਹੋਇਆ ਵਾ, ਕਿਉਂਕਿ ਸਾਡੇ ਕੋਲ ਟੀਮਾਂ ਹੀ ਇੰਨੀਆਂ ਸੀਗੀਆਂ। ਸੋ ਅਸੀਂ ਸਾਰਿਆਂ ਦਾ ਬਹੁਤ ਧੰਨਵਾਦੀ ਕਰਦੇ ਹਾਂ, ਜਿੰਨੇ ਸਾਡੇ ਸਪਾਂਸਰ ਨੇ ਜਾਂ ਜਿੰਨੇ ਵੀ ਸਾਡੇ ਪੇਰੈਂਟਸ, ਬੱਚਿਆਂ ਨਾਲ ਜੁੜੇ ਹੋਏ ਪੇਰੈਂਟਸ ਨੇ, ਪਲੇਅਰ ਨੇ, ਸਾਰਿਆਂ ਦਾ ਬਹੁਤ ਧੰਨਵਾਦ ਤੇ ਸਾਰੇ ਕੈਲਗਰੀ ਵਾਸੀਆਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇਸ ਟੂਰਨਾਮੈਂਟ ਨੂੰ ਅਸੀਂ ਇਸ ਲੈਵਲ ਤੱਕ ਲੈ ਕੇ ਜਾਣ ਵਿੱਚ ਕਾਮਯਾਬ ਹੋਏ ਹਾਂ ਕਿ ਜਿਹਨੂੰ ਉਹਨਾਂ ਅੰਤਰਰਾਸ਼ਟਰੀ ਟੂਰਨਾਮੈਂਟ ਬਣਵਾਇਆ।
ਜੀ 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 ਜਾਂਦੇ ਜਾਂਦੇ ਮੇਰਾ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਸਪਾਂਸਰਾਂ ਦਾ ਸਹਿਯੋਗ, ਇਹ ਜਿਹੜੀਆਂ ਗਵਰਨਮੈਂਟਾਂ ਉਹਨਾਂ ਦਾ ਵੀ ਕੋਈ ਤੁਹਾਡੇ ਇਸ ਟੂਰਨਾਮੈਂਟ ਨੂੰ ਸਹਿਯੋਗ ਹੁੰਦਾ?
ਨਹੀਂ ਜੀ, ਪਿਛਲੇ 8 ਸਾਲਾਂ ਤੋਂ ਹਜੇ ਤੱਕ ਤਾਂ ਕੋਈ ਕਿਸੇ ਦਾ ਸਹਿਯੋਗ ਨਹੀਂ। ਸੋ ਜਿਹੜਾ ਸਾਡਾ ਕਲੱਬ ਵੀ ਆ, ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ ਨਾ, ਉਹਦੇ ਵਿੱਚ ਵੀ ਸਾਨੂੰ ਕੋਈ ਫੰਡਿੰਗ ਹਜੇ ਤੱਕ ਨਹੀਂ ਮਿਲੀ ਕਿਸੇ ਗਵਰਨਮੈਂਟ ਤੋਂ। ਪਰ ਅਸੀਂ ਧੰਨਵਾਦੀ ਹਾਂ ਸਾਡੇ ਸਾਰੇ ਸਪਾਂਸਰਾਂ ਦੇ, ਜਿਨ੍ਹਾਂ ਨੇ ਇਸ ਟੂਰਨਾਮੈਂਟ ਨੂੰ ਡੇ ਬਾਈ ਡੇ ਸਾਡੀ ਸਪੋਰਟਸ ਕਰਕੇ, ਕਿਉਂਕਿ ਜੇ ਸਾਨੂੰ ਅਸੀਂ ਬੁਕਿੰਗ ਹੀ ਦੇਖੀਏ ਤਾਂ $200 ਘੰਟੇ ਦੇ ਪੇ ਕਰਨੇ ਪੈਂਦੇ ਆ ਤੇ ਸਾਰੇ ਸਾਲ ਦੇ ਸਾਡਾ ਘੱਟੋ ਘੱਟ 15 ਤੋਂ 16 ਹਜ਼ਾਰ ਡਾਲਰ ਸਿਰਫ ਬੁਕਿੰਗ ਦਾ, ਬੱਚਿਆਂ ਦੀ ਪ੍ਰੈਕਟਿਸ ਤੇ ਟੂਰਨਾਮੈਂਟਾਂ ਦਾ ਹੀ ਹੋ ਜਾਂਦਾ ਵਾ। ਸੋ ਗਵਰਨਮੈਂਟ ਵਾਲੀਆਂ ਨਹੀਂ ਹੈਗੀ, ਪਰ ਸਾਡੇ ਸਪਾਂਸਰਾਂ ਤੇ ਜਿੰਨੇ ਵੀ ਆਪਣੇ ਆਪਣੇ ਕਮਿਊਨਿਟੀ ਦੇ ਵਿੱਚੋਂ, ਜਿੰਨੇ ਆਪਣੀ ਭਾਈਚਾਰੇ ਦੇ ਵਿੱਚੋਂ ਲੋਕ ਸਾਡੇ ਨਾਲ ਜੁੜੇ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਮੰਨਤ ਢਿੱਲੋਂ ਆ ਐਂਡ ਮੈਂ ਯੂਨਾਈਟਿਡ ਫੀਲਡ ਹਾਕੀ ਕਲੱਬ ਦੇ ਨਾਲ 13 ਸਾਲ ਦੀ ਏਜ ਤੋਂ ਸਟਾਰਟ ਕੀਤਾ ਹੈ ਤੇ ਹੁਣ ਮੈਂ 20 ਸਾਲਾਂ ਦੀ ਹਾਂ ਤੇ ਮੈਂ ਤੇ ਨੈਸ਼ਨਲਸ ਖੇਡ ਚੁੱਕੀ ਹਾਂ ਤੇ ਇੱਕ ਯੂਨੀਵਰਸਿਟੀ ਟੀਮ ਨੂੰ ਵੀ, ਯੂਨੀਵਰਸਿਟੀ ਆਫ ਕੈਲਗਰੀ the team ਨੂੰ ਵੀ ਰੈਪਰੈਜ਼ੈਂਟ ਕਰ ਚੁੱਕੀ ਹਾਂ। ਐਂਡ ਮੈਂ ਬਸ ਇੰਨਾ ਹੀ ਕਹਿਣਾ ਚਾਹੂੰਗੀ ਕਿ ਸਾਡੇ ਜਿਹੜੇ ਕੋਚਿਸ ਆ ਯੂਨਾਈਟਿਡ ਫੀਲਡ ਹਾਕੀ ਕੈਲਗਰੀ ਦੇ ਕਲੱਬ ਵੱਲੋਂ, ਉਹ ਸਾਰੇ ਬਹੁਤ ਸਪੋਰਟਿਵ ਆ ਐਂਡ ਹਮੇਸ਼ਾ ਸ਼ੁਰੂ ਤੋਂ ਹੀ ਮੈਨੂੰ ਬਹੁਤ ਵਧੀਆ ਇਨਕਰੇਜਮੈਂਟ ਮਿਲੀ ਆ, not only to be a good player but also to be good on and off the field.
ਹਾਂਜੀ, ਮੇਰਾ ਨਾਮ ਪ੍ਰਭਲੀਨ ਗਰੇਵਾਲ ਹੈ ਤੇ ਮੈਂ 19 ਸਾਲਾਂ ਦੀ ਹਾਂ। ਮੈਂ ਹਾਕੀ 12 ਸਾਲ ਦੀ ਖੇਡ ਰਹੀ ਹਾਂ। ਮੈਂ ਕੈਨੇਡਾ ਨੂੰ U18 ਦੀ ਟੀਮ ਦੇ ਵਿੱਚ ਰੈਪਰੈਜ਼ੈਂਟ ਕੀਤਾ। ਅਸੀਂ 2023 ਫਰਾਂਸ ਗਏ ਸੀ ਉਹਨਾਂ ਦੇ ਟੈਸਟ ਸੀਰੀਜ਼ ਖੇਡਣ ਐਂਡ 2022 ਤੇ 2023 ਨੈਸ਼ਨਲਸ ਵੀ ਮੈਂ ਅਟੈਂਡ ਕੀਤੀਆਂ। ਉਹਦੇ ਵਿੱਚ ਮੈਨੂੰ ਟੌਪ 11 ਪਲੇਅਰ ਦੇ ਵਿੱਚੋਂ ਅਵਾਰਡ ਮਿਲਿਆ ਐਂਡ ਮੈਂ ਸੈਕਿੰਡ ਸਾਊਥ ਏਸ਼ੀਅਨ ਕੁੜੀ ਹਾਂ ਜਿਹਨੂੰ ਇਹ ਅਵਾਰਡ ਮਿਲਿਆ ਤੇ ਮੈਂ ਫਰਸਟ ਸਾਊਥ ਏਸ਼ੀਅਨ ਕੁੜੀ ਹਾਂ ਅਲਬਰਟਾ ਦੇ ਵਿੱਚੋਂ ਜਿਹਨੇ ਕੈਨੇਡਾ ਨੂੰ ਰੈਪਰੈਜ਼ੈਂਟ ਕੀਤਾ।
Jagbani ਟੀਵੀ ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਵੀਰ ਜੱਲੋਵਾਲੇ ਵੱਲੋਂ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਜੈਨਸਿਸ ਸੈਂਟਰ ਦੀ ਗਰਾਊਂਡ ਆ। ਇਸ ਗਰਾਊਂਡ ਦੇ ਵਿੱਚ ਅੱਜ 8ਵਾਂ ਜਿਹੜਾ ਹਾਕੀ ਦਾ ਟੂਰਨਾਮੈਂਟ ਹੋਇਆ। ਸਾਡੇ ਨਾਲ ਮੌਜੂਦ ਨੇ ਇਸ ਜਿਹੜੇ ਕਲੱਬ ਦੇ ਮੇਨ ਆਰਗੇਨਾਈਜ਼ਰ ਮਨਦੀਪ ਝੱਲੀ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ 3 ਦਿਨ ਦਾ ਇਹ ਟੂਰਨਾਮੈਂਟ ਸੀਗਾ, ਉਹਦੇ ਕੀ ਸੰਖੇਪ ਰਿਹਾ ਆ। ਸੋ ਆਓ ਉਹਨਾਂ ਦੇ ਨਾਲ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਮਨਦੀਪ ਝੱਲੀ ਜੀ, jagbani ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you Dalvir ਜੀ, ਤੇ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਤੁਸੀਂ ਪਿਛਲੇ ਕਈ ਸਾਲਾਂ ਤੋਂ ਹਰ ਇੱਕ ਸਾਲ ਸਾਡੇ ਟੂਰਨਾਮੈਂਟ ਨੂੰ ਕਵਰ ਕਰਨ ਆਉਂਦੇ ਹੋ। ਸੋ ਅੱਜ ਫਾਈਨਲ ਡੇ ਸੀਗਾ ਤੇ ਹੁਣੇ ਹੁਣੇ ਆਪਾਂ ਫਾਈਨਲ ਖਤਮ ਹੋਇਆ ਜੋ ਮੈਨਸ ਲੈਵਲ ਦਾ, ਜਿਹਦੇ ਵਿੱਚ ਸੁਰਿੰਦਰ ਲਾਇਨ ਫਸਟ ਰਹੀ ਆ ਤੇ United Field Hockey Club second ਰਹੀ ਆ।
ਹੂੰ ਹੂੰ ਜੀ ਜੀ ਜੀ।
ਹਾਂਜੀ,
ਥੋੜ੍ਹਾ ਜਿਹਾ ਵੇਰਵਾ ਦੇ ਦਿਓ ਵੀ ਇਹਨਾਂ ਨੂੰ ਜਿਹੜੇ ਇਨਾਮ ਕਿਹੜੇ ਕਿਹੜੇ ਦਿੱਤੇ ਨੇ ਔਰ ਜਿਹੜੇ ਬੈਸਟ ਪਲੇਅਰ ਰਹੇ ਆ ਉਹਨਾਂ ਨੂੰ ਕੀ ਇਨਾਮ ਦਿੱਤਾ।
ਸੋ ਜਿਵੇਂ ਆਪਣੇ ਕੋਲ ਤਿੰਨ ਤਰ੍ਹਾਂ ਦੀਆਂ ਕੈਟਾਗਰੀਆਂ ਸੀਗੀਆਂ ਬੱਚਿਆਂ ਦੇ ਵਿੱਚ, U10, U13 and U16, ਤੇ ਇਹਦੇ ਇਲਾਵਾ ਜੇ ਦੋ ਸੀਗੀਆਂ ਕੈਟਾਗਰੀਆਂ ਆਪਣੇ ਮੈਨਸ ਵਿੱਚ 40 ਪਲੱਸ ਤੇ ਜੋ ਮੈਨਸ ਦਾ ਮੇਨ ਸੀਗਾ, ਜੋ ਪ੍ਰੀਮੀਅਰ ਡਿਵੀਜ਼ਨ ਸੀਗਾ, ਤੇ ਉਹ ਸੀਗੀਆਂ।
ਹੂੰ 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 ਹੂੰ
ਇਹਦੇ ਪੰਜਾਂ ਜਿਹੜੀਆਂ ਟੀਮਾਂ ਨੇ, ਇਹਨਾਂ ਨੂੰ ਆਪਾਂ ਮੈਡਲ, ਟਰਾਫੀਆਂ ਦੇ ਨਾਲ ਨਾਲ ਕੈਸ਼ ਪ੍ਰਾਈਜ਼ ਵੀ ਦਿੱਤੇ ਆ। ਸੋ ਇਹ ਤੋਂ ਬਿਨਾਂ ਸਾਡੇ ਕੋਲ ਤਾਂਸ਼ੀਪ ਜੇ ਸੀਗੀ, ਉਹਦੇ ਵਿੱਚ ਵੀ ਅਸੀਂ 4 ਪ੍ਰਾਈਜ਼ ਦਿੱਤੇ ਆ, 500, 300, 200 ਤੇ 100।
ਹੂੰ ਹੂੰ ਜੀ ਜੀ।
ਤੇ ਰੱਸਾਕਸ਼ੀ ਦੀ ਟੀਮ ਸੀਗੀ, ਉਹਦੇ ਵਿੱਚ ਕੈਸ਼ ਪ੍ਰਾਈਜ਼, ਮੈਡਲ ਤੇ ਨਾਲ ਟਰਾਫੀਆਂ ਉਹਨਾਂ ਨੂੰ ਵੀ ਦਿੱਤੀਆਂ ਨੇ।
ਹੂੰ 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 ਹੂੰ
ਇਹਦੇ ਨਾਲ ਬੱਚੇ ਜੋ ਆਪਾਂ 50 ਤੇ 50 ਮੀਟਰ ਰੇਸ ਕਰਾਈ ਸੀ, ਜਿਹਦੇ ਵਿੱਚ ਅੰਡਰ 5 ਤੇ ਅੰਡਰ 10, ਉਹਨਾਂ ਬੱਚਿਆਂ ਨੂੰ ਵੀ ਆਪਾਂ ਮੈਡਲ ਦੇ ਕੇ ਸਨਮਾਨਿਤ ਕੀਤਾ ਵਾ।
ਹੂੰ ਹੂੰ
ਸੋ ਇਹ 4 ਦਿਨਾਂ ਦਾ ਟੂਰਨਾਮੈਂਟ ਜੋ ਕੈਲਗਰੀ ਦੇ ਵਿੱਚ ਪਹਿਲਾ ਅੰਤਰਰਾਸ਼ਟਰੀ ਟੂਰਨਾਮੈਂਟ ਸੀ, ਜਿਹਦੇ ਵਿੱਚ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਮੈਕਸੀਕੋ, USA ਤੇ ਆਲ ਓਵਰ ਕੈਨੇਡਾ ਤੋਂ ਟੀਮਾਂ ਆਈਆਂ ਸੀ, ਤੇ ਇਹਦੀ ਸਮਾਪਤੀ ਹੋਈ ਆ।
ਜੀ ਜੀ।
ਤੇ ਬਹੁਤ ਮੈਚ ਜਿਹੜਾ ਫਾਈਨਲ ਮੈਚ ਵੀ ਸੀ, ਬਹੁਤ ਰੋਮਾਂਚਕ ਰਿਹਾ, ਜਿਹੜਾ 4-3 ਦੇ ਮੁਕਾਬਲੇ ਸੁਰਿੰਦਰ ਲਾਇਨ ਨੇ ਜਿੱਤਿਆ ਜੀ।
ਹੂੰ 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 ਜਿੱਦਾਂ ਕੋਚ ਸਾਹਿਬ ਹੁਣਾਂ ਨੇ ਦੱਸਿਆ ਵੀ ਇਹ ਇੰਟਰਨੈਸ਼ਨਲ ਪੱਧਰ ਤੇ ਤੁਸੀਂ ਪਹਿਲੀ ਵਾਰੀ ਕਰਵਾਇਆ, ਤੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਮਤਲਬ ਆਈ ਮੀਨ ਟੂ ਸੇ ਵੀ ਹਰ ਸਾਲ ਹੋਵੇਗਾ?
ਹਾਂਜੀ, ਆਪਣਾ ਟੂਰਨਾਮੈਂਟ ਮੋਸਟਲੀ ਪਿਛਲੇ 8 ਸਾਲਾਂ ਤੋਂ ਹਰ ਇੱਕ ਸਾਲ ਹੀ ਹੋ ਰਿਹਾ ਵਾ, ਤੇ ਅਗਲੇ ਸਾਲ ਵੀ ਆਪਾਂ ਮਈ ਦੇ ਵਿੱਚ ਹੀ ਟੂਰਨਾਮੈਂਟ ਕਰਵਾਵਾਂਗੇ।
ਹੂੰ ਹੂੰ
ਜਦੋਂ ਸਾਨੂੰ ਡੇਟਾਂ ਕਨਫਰਮ ਹੋ ਗਈਆਂ, ਅਸੀਂ ਡੇਟਾਂ ਕਰਾਂਗੇ। ਤੇ ਸਾਡਾ ਮੋਸਟਲੀ ਟੂਰਨਾਮੈਂਟ ਪਿਛਲੇ 3-4 ਸਾਲਾਂ ਤੋਂ ਮਈ ਦੇ ਵਿੱਚ ਹੀ ਹੁੰਦਾ ਵਾ।
ਜੀ ਜੀ।
ਤੇ ਆਪਾਂ ਇੱਕ ਸਾਨੂੰ ਖੁਸ਼ੀ ਵੀ ਆ ਕਿ ਜਿੰਨੇ ਸਾਡੇ ਨਾਲ ਸਪਾਂਸਰ ਜੁੜੇ ਆ, ਸਾਰੇ ਜੁੜੇ ਆ, ਤੇ ਉਹਦੇ ਕਰਕੇ ਅਸੀਂ ਜਿਵੇਂ ਹੁਣ ਆਪਾਂ ਦਿਨ ਬਾਏ ਦਿਨ 2018 ਤੋਂ ਅਸੀਂ 17 ਤੋਂ ਸਟਾਰਟ ਕੀਤਾ ਸੀ ਬੱਚਿਆਂ ਦੇ ਲੈਵਲ, ਹਰ ਇੱਕ ਸਾਲ ਅਸੀਂ ਲੈਵਲ ਵਧਾਉਂਦੇ ਜਾਂਦੇ ਹਾਂ।
ਹੂੰ ਹੂੰ
ਇਸ ਸਾਲ ਅਸੀਂ 3 ਦੇਸ਼ਾਂ ਤੋਂ ਟੀਮਾਂ ਸੱਦੀਆਂ ਨੇ, ਤੇ ਆਪਣੇ ਕੋਲ ਘੱਟੋ ਘੱਟ 5 ਡਿਵੀਜ਼ਨ ਦੇ ਵਿੱਚ 28 ਟੀਮਾਂ ਸੀਗੀਆਂ, ਤੇ ਨਾਲ ਨਾਲ 32 ਆਪਣੇ ਕੋਲ ਤਾਂਸ਼ੀਪ ਦੀਆਂ ਟੀਮਾਂ ਸੀ, 6 ਆਪਣੇ ਕੋਲ ਰੱਸਾਕਸ਼ੀ ਦੀਆਂ ਸੀ ਤੇ ਬੱਚਿਆਂ ਦੀਆਂ ਰੇਸਾਂ ਸੀਗੀਆਂ।
ਜੀ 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 ਜੀ।
ਸੋ ਐਤਕੀ ਬਹੁਤ ਵੱਡੇ ਪੱਧਰ 'ਤੇ ਕਰਵਾਇਆ ਵਾ, ਤੇ ਤਾਂ ਹੀ ਆਪਾਂ ਦੇਖ ਰਹੇ ਹਾਂ ਕਿ ਅੱਗੇ ਸਾਡਾ ਟੂਰਨਾਮੈਂਟ 3-4 ਵਜੇ ਖਤਮ ਹੋ ਜਾਂਦਾ, ਤੇ ਟੂਰਨਾਮੈਂਟ ਖਤਮ ਵੀ ਅੱਜ 8-9 ਵਜੇ ਤੱਕ ਹੋਇਆ ਵਾ, ਕਿਉਂਕਿ ਸਾਡੇ ਕੋਲ ਟੀਮਾਂ ਹੀ ਇੰਨੀਆਂ ਸੀਗੀਆਂ।
ਹੂੰ ਹੂੰ
ਸੋ ਅਸੀਂ ਸਾਰਿਆਂ ਦਾ ਬਹੁਤ ਧੰਨਵਾਦੀ ਕਰਦੇ ਹਾਂ, ਜਿੰਨੇ ਸਾਡੇ ਸਪਾਂਸਰ ਨੇ ਜਾਂ ਜਿੰਨੇ ਵੀ ਸਾਡੇ ਪੇਰੈਂਟਸ, ਬੱਚਿਆਂ ਨਾਲ ਜੁੜੇ ਹੋਏ ਪੇਰੈਂਟਸ ਨੇ, ਪਲੇਅਰ ਨੇ, ਸਾਰਿਆਂ ਦਾ ਬਹੁਤ ਧੰਨਵਾਦ, ਤੇ ਸਾਰੇ ਕੈਲਗਰੀ ਵਾਸੀਆਂ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਇਸ ਟੂਰਨਾਮੈਂਟ ਨੂੰ ਅਸੀਂ ਇਸ ਲੈਵਲ ਤੱਕ ਲੈ ਕੇ ਜਾਣ ਵਿੱਚ ਕਾਮਯਾਬ ਹੋਏ ਆ ਕਿ ਜਿਹਨੂੰ ਉਹਨਾਂ ਨੇ ਅੰਤਰਰਾਸ਼ਟਰੀ ਟੂਰਨਾਮੈਂਟ ਬਣਵਾਇਆ।
ਜੀ ਜੀ ਜੀ। ਜੀ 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 ਜਾਂਦੇ ਜਾਂਦੇ ਮੇਰਾ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਸਪਾਂਸਰਾਂ ਦਾ ਸਹਿਯੋਗ, ਇਹ ਜਿਹੜੀਆਂ ਗਵਰਨਮੈਂਟਾਂ ਉਹਨਾਂ ਦਾ ਵੀ ਕੋਈ ਤੁਹਾਡੇ ਇਸ ਟੂਰਨਾਮੈਂਟ ਨੂੰ ਸਹਿਯੋਗ ਹੁੰਦਾ?
ਨਹੀਂ ਜੀ, ਪਿਛਲੇ 8 ਸਾਲਾਂ ਤੋਂ ਹਜੇ ਤੱਕ ਤਾਂ ਕੋਈ ਕਿਸੇ ਦਾ ਸਹਿਯੋਗ ਨਹੀਂ। ਸੋ ਜਿਹੜਾ ਸਾਡਾ ਕਲੱਬ ਵੀ ਆ, ਇੱਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਆ ਨਾ, ਉਹਦੇ ਵਿੱਚ ਵੀ ਸਾਨੂੰ ਕੋਈ ਫੰਡਿੰਗ ਹਜੇ ਤੱਕ ਨਹੀਂ ਮਿਲੀ ਕਿਸੇ ਗਵਰਨਮੈਂਟ ਤੋਂ। ਪਰ ਅਸੀਂ ਧੰਨਵਾਦੀ ਹਾਂ ਸਾਡੇ ਸਾਰੇ ਸਪਾਂਸਰਾਂ ਦੇ, ਜਿਨ੍ਹਾਂ ਨੇ ਇਸ ਟੂਰਨਾਮੈਂਟ ਨੂੰ ਡੇ ਬਾਈ ਡੇ ਸਾਡੀ ਸਪੋਰਟਸ ਕਰਕੇ, ਕਿਉਂਕਿ ਜੇ ਸਾਨੂੰ ਅਸੀਂ ਬੁਕਿੰਗ ਹੀ ਦੇਖੀਏ ਤਾਂ $200 ਘੰਟੇ ਦੇ ਪੇ ਕਰਨੇ ਪੈਂਦੇ ਆ ਤੇ ਸਾਰੇ ਸਾਲ ਦੇ ਸਾਡਾ ਘੱਟੋ ਘੱਟ 15 ਤੋਂ 16 ਹਜ਼ਾਰ ਡਾਲਰ ਸਿਰਫ ਬੁਕਿੰਗ ਦਾ, ਬੱਚਿਆਂ ਦੀ ਪ੍ਰੈਕਟਿਸ ਤੇ ਟੂਰਨਾਮੈਂਟਾਂ ਦਾ ਹੀ ਹੋ ਜਾਂਦਾ ਵਾ। ਸੋ ਗਵਰਨਮੈਂਟ ਵਾਲੀਆਂ ਨਹੀਂ ਹੈਗੀ, ਪਰ ਸਾਡੇ ਸਪਾਂਸਰਾਂ ਤੇ ਜਿੰਨੇ ਵੀ ਆਪਣੇ ਆਪਣੇ ਕਮਿਊਨਿਟੀ ਦੇ ਵਿੱਚੋਂ, ਜਿੰਨੇ ਆਪਣੀ ਭਾਈਚਾਰੇ ਦੇ ਵਿੱਚੋਂ ਲੋਕ ਸਾਡੇ ਨਾਲ ਜੁੜੇ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ ਜੀ ਮਨਦੀਪ ਝੱਲੀ ਜੀ, ਤੁਸੀਂ ਬਿਲਕੁਲ ਵਧਾਈ ਦੇ ਪਾਤਰ ਹੋ ਕਿਉਂਕਿ ਇਹ ਕਾਰਜ ਛੋਟਾ ਨਹੀਂ। ਤੁਸੀਂ ਕਿੰਨੇ ਸਮੇਂ ਤੋਂ ਇਹ ਮਤਲਬ ਜਦੋਂ ਵੀ ਟੂਰਨਾਮੈਂਟ ਕਰਵਾਉਂਦੇ ਹੋ ਤਾਂ ਕਿੰਨਾ ਟਾਈਮ ਲੱਗ ਜਾਂਦਾ ਹੈ ਤਿਆਰੀਆਂ ਦੇ ਲਈ? ਇੱਕ ਵਾਰੀ ਫੇਰ ਤੁਸੀਂ ਵਧਾਈ ਦੇ ਪਾਤਰ ਹੋ। ਸੋ ਅਗਲੀ ਮੁਲਾਕਾਤ ਹੋਵੇ ਕਿਸੇ ਹੋਰ ਸ਼ਖਸੀਅਤ ਦੇ ਨਾਲ, ਕੈਮਰਾਮੈਨ ਰਿੱਕੀ ਦੇ ਨਾਲ।